Understanding Gurbani ਦੇ 72ਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਇਦਾਂ ਕਿਉਂ ਹੁੰਦਾ ਹੈ ਕਿ ਖੁਸ਼ੀਆਂ ਆਉਂਦੀਆਂ ਹਨ, ਲੰਘ ਜਾਂਦੀਆਂ ਹਨ, ਪਰ ਡਿਪਰੈਸ਼ਨ, ਓਵਰਥਿੰਕਿੰਗ, ਨੈਗੇਟਿਵ ਥਾਟਸ, ਨਾਖੁਸ਼ੀ ਸਾਡੇ ਜੀਵਨ ਦੇ ਵਿੱਚ ਵਾਪਸ ਆ ਜਾਂਦੀਆਂ ਹਨ? ਪਿਛਲੇ ਐਪੀਸੋਡ ਦੇ ਵਿੱਚ ਪੁੱਛਿਆ ਗਿਆ ਸੀ ਕਿ ਐਸਾ ਕਿਹੜਾ ਦੀਪ ਜਲਾਈਏ ਜੋ ਕਦੇ ਬੁਝੇ ਵੀ ਨਾ ਅਤੇ ਮਨ ਦਾ ਹਨੇਰਾ ਵੀ ਦੂਰ ਹੋ ਜਾਵੇ। ਇਸ ਦਾ ਪੂਰਾ ਸ਼ਿਓਰਟੀ ਵਾਲਾ 100% ਕਾਰਗਰ ਹੱਲ ਦੱਸਾਂਗੇ, ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ। ਭਾਈ ਗੁਰਦਾਸ ਜੀ ਦਾ ਕਥਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਗੁਰੂ ਸਾਹਿਬ ਦੇ ਆਗਮਨ ਤੋਂ ਪਹਿਲਾਂ ਜਗਤ ਦੇ ਵਿੱਚ ਕਿਸ ਤਰ੍ਹਾਂ ਦੀ ਅਗਿਆਨਤਾ ਦਾ ਆਲਮ ਸੀ ਜੋ ਸੱਚ ਦੇ ਸੂਰਜ ਨੇ ਦੂਰ ਕਰ ਦਿੱਤਾ? ਇਸ ਸਵਾਲ ਦਾ ਜਵਾਬ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ WhatsApp ਰਾਹੀਂ ਭੇਜ ਸਕਦੇ ਹੋ। ਵਾਪਸ ਆਈਏ ਮਨ ਦੇ ਹਨੇਰੇ ਵੱਲ, ਜੋ ਦੀਵਾਲੀ ਦੀ ਰੋਸ਼ਨੀ ਵਿੱਚ ਵੀ ਨਹੀਂ ਖਤਮ ਹੁੰਦਾ। ਪਰਮਾਨੈਂਟ ਸੋਲੂਸ਼ਨ ਕੀ ਹੈ, ਅੱਜ ਅਸੀਂ ਉਹ ਜਾਣਾਂਗੇ। ਕਹਿੰਦੇ ਹਨ ਕਿ ਹਨੇਰੇ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਰੋਸ਼ਨੀ ਹੋਣ ਤੇ ਹਨੇਰਾ ਆਪਣੇ ਆਪ ਹੀ ਛੱਟ ਜਾਂਦਾ ਹੈ। ਜੇਕਰ ਰੋਸ਼ਨੀ ਘੱਟ ਹੈ ਜਾਂ ਛੇਤੀ ਖਤਮ ਹੋਣ ਵਾਲੀ ਹੈ ਤਾਂ ਸਮਝ ਲਵੋ ਕਿ ਅਜੇ ਪਰਮਾਨੈਂਟ ਸੋਲੂਸ਼ਨ, ਪੱਕਾ ਹੱਲ ਲੱਭਣ ਦੀ ਲੋੜ ਹੈ। ਭਾਈ ਗੁਰਦਾਸ ਜੀ ਐਗਜ਼ਾਮਪਲ ਦੇ ਕੇ ਸਮਝਾਉਂਦੇ ਹਨ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਜਿਵੇਂ ਦੀਵਾਲੀ ਦੀ ਰਾਤ ਦੇ ਦੀਵੇ ਹਮੇਸ਼ਾ ਨਹੀਂ ਜਲਦੇ ਰਹਿੰਦੇ, ਟੈਂਪਰੇਰੀ ਹਨ। ਰਾਤ ਨੂੰ ਅਸਮਾਨ ਦੇ ਵਿੱਚ ਕਈ ਪ੍ਰਕਾਰ ਦੇ ਤਾਰੇ ਵਿਖਦੇ ਹਨ, ਪਰ ਹਮੇਸ਼ਾ ਨਹੀਂ ਵੇਖੇ ਜਾ ਸਕਦੇ। ਉਸੇ ਤਰ੍ਹਾਂ ਫੁੱਲਾਂ ਦੇ ਬਗੀਚੇ ਵਿੱਚੋਂ ਤੋੜੇ ਹੋਏ ਫੁੱਲ ਹਮੇਸ਼ਾ ਨਹੀਂ ਰਹਿੰਦੇ, ਤੀਰਥਾਂ ਤੇ ਜਾਣ ਵਾਲੇ ਹਮੇਸ਼ਾ ਉੱਥੇ ਨਹੀਂ ਰਹਿੰਦੇ, ਪਰ ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ। ਪਹਿਲਾਂ ਦੱਸੀਆਂ ਗਈਆਂ ਸਾਰੀਆਂ ਉਦਾਹਰਨਾਂ ਮੋਮੈਂਟਰਲੀ ਹਨ, ਥੋੜਾ ਚਿਰ ਹੀ ਹਨ, ਪਰ ਗੁਰਮੁਖ ਸ਼ਬਦ ਰਾਹੀਂ ਸਦੀਵੀ ਸੁਖ ਮਾਣਦਾ ਹੈ। ਜ਼ਾਹਰ ਹੈ ਕਿ ਸਾਡੇ ਰਾਗੀ ਸਿੰਘਾਂ ਨੂੰ ਜੇਕਰ ਸਮਝ ਪੈ ਜਾਵੇ ਤਾਂ ਉਹ ਸ਼ਬਦ ਦੀ ਟੇਕ ਦੀਵਾਲੀ ਦੀ ਰਾਤ ਦੀ ਬਜਾਏ ਗੁਰਮੁਖ ਸੁਖ ਫਲ ਦਾਤ ਵਾਲੀ ਪੰਕਤੀ ਨੂੰ ਬਣਾਉਣਗੇ। ਹੁਣ ਪ੍ਰਸ਼ਨ ਉੱਠਦਾ ਹੈ ਕਿ ਅਜਿਹਾ ਕਿਉਂ? ਕਿਉਂਕਿ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਵਾਲੀ ਲਾਈਨ ਨੂੰ ਜੇ ਟੇਕ ਬਣਾਇਆ ਜਾਵੇ ਤਾਂ ਫਿਰ ਇੰਜ ਜਾਪਦਾ ਹੈ ਕਿ ਗੁਰੂ ਸਾਹਿਬ ਚਾਹੁੰਦੇ ਹਨ ਕਿ ਅਸੀਂ ਦੀਵੇ ਬਾਲੀਏ, ਪਰ ਗੁਰੂ ਸਾਹਿਬ ਤੇ ਸਾਨੂੰ ਐਸੇ ਗਿਆਨ ਦੇ ਦੀਵੇ ਦੇ ਨਾਲ ਜੋੜਨਾ ਚਾਹੁੰਦੇ ਹਨ ਜਿਸ ਦੇ ਨਾਲ ਸਾਡੇ ਮਨ ਦਾ ਹਨੇਰਾ ਪਰਮਨੈਂਟਲੀ ਦੂਰ ਹੋ ਜਾਵੇ। ਜਸਕੀਰਤ ਸਿੰਘ ਜੀ ਲੰਡਨ ਤੋਂ ਆਪਣੇ ਜਵਾਬ ਦੇ ਵਿੱਚ ਭਾਂਬੜੀ ਦੀ ਲਿਖੀ ਹੋਈ ਇੱਕ ਕਵਿਤਾ ਸਾਂਝੀ ਕਰਦੇ ਹਨ। ਹੱਥਾਂ ਵਿੱਚ ਦੀਵੇ ਸਿੱਖ ਗੁਰੂ ਘਰਾਂ ਵੱਲ ਆ ਰਹੇ, ਦੀਵਿਆਂ ਦੀ ਲੋ ਮਨ ਹਨੇਰੇ ਵਿੱਚ ਗੋਤੇ ਖਾ ਰਹੇ। ਹਨੇਰੇ ਵਿੱਚੋਂ ਜੇ ਬਚਣਾ ਗੱਲ ਮਨਾਂ ਵਿੱਚ ਵਸਾ ਲਈਏ, ਗੁਰੂ ਕੋਲੋਂ ਮੱਤ ਲੈ ਦੀਵਾ ਮਨਾਂ ਵਿੱਚ ਜਗਾ ਲਈਏ। ਹਨੇਰੇ ਵਿੱਚ ਗਵਾਚਣ ਨਾ ਸਾਡੀਆਂ ਜਵਾਨੀਆਂ, ਗੁਰੂ ਲੜ ਲੱਗ ਸਿੱਖਾ ਛੱਡ ਦੇ ਮਨਮਾਨੀਆਂ, ਗੁਰੂ ਲੜ ਲੱਗ ਸਿੱਖਾ ਛੱਡ ਦੇ ਮਨਮਾਨੀਆਂ।
ਮੋਹਾਲੀ ਤੋਂ ਗੁਰਪ੍ਰੀਤ ਸਿੰਘ ਪੰਚਮ ਗੁਰਦੇਵ ਦਾ ਸ਼ਬਦ ਸਾਂਝਾ ਕਰਦੇ ਹਨ। ਸਤਿਗੁਰ ਸ਼ਬਦ ਉਜਾਰੋ ਦੀਪਾ, ਸਤਿਗੁਰ ਸ਼ਬਦ ਉਜਾਰੋ ਦੀਪਾ। ਜੋ ਆਪਣੇ ਮਨ ਦੇ ਵਿੱਚ ਗੁਰੂ ਦੇ ਸ਼ਬਦ ਦਾ ਦੀਪ ਜਲਾ ਲੈਂਦੇ ਹਨ, ਉਹਨਾਂ ਦੇ ਮਨਾਂ ਵਿੱਚੋਂ ਹਨੇਰਾ, ਨੈਗੇਟਿਵਿਟੀ, ਭਰਮ ਭੁਲੇਖੇ ਦੂਰ ਹੋ ਜਾਂਦੇ ਹਨ। ਜੀਵਨ ਦੇ ਵਿੱਚ ਉਜਾਲਾ ਆ ਜਾਂਦਾ ਹੈ, ਚਾਨਣ ਆ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਹੋਰ ਵੇਖੋ ਕੀ ਕੀ ਹੁੰਦਾ ਹੈ। ਬਿਨਸਿਓ ਅੰਧਕਾਰ ਤਹ ਮੰਦਰ। ਐਸੇ ਵਿਅਕਤੀ ਦੇ ਮਨ ਦੇ ਅੰਦਰੋਂ ਨੀਵੇਂ ਜੀਵਨ ਵਾਲਾ ਹਨੇਰਾ ਦੂਰ ਹੋ ਜਾਂਦਾ ਹੈ, ਬਿਨਸ ਜਾਂਦਾ ਹੈ ਅਤੇ ਸੁਰਤ ਵਿੱਚ ਰਤਨਾਂ ਭਰੀ ਕੋਠੜੀ ਖੁੱਲ੍ਹ ਜਾਂਦੀ ਹੈ। ਰਤਨ ਕੋਠੜੀ ਖੁੱਲੀ ਅਨੂਪਾ, ਰਤਨ ਕੋਠੜੀ ਖੁੱਲੀ ਅਨੂਪਾ। ਅਹੰਕਾਰ, ਮੈਂ ਮੇਰੀ ਖਤਮ ਹੋ ਜਾਂਦੀ ਹੈ ਅਤੇ ਮਨ ਦੇ ਵਿੱਚ ਅਤੇ ਹਰ ਪਾਸੇ ਵਿਆਪਕ ਪਰਮਾਤਮਾ ਨਜ਼ਰ ਆਉਣ ਲੱਗ ਜਾਂਦਾ ਹੈ। ਬਿਸਮਨ ਬਿਸਮ ਪਏ ਜੋ ਪੇਖਿਓ, ਕਹਿ ਨਾ ਜਾਏ ਵਡਿਆਈ, ਕਹਿ ਨਾ ਜਾਏ ਵਡਿਆਈ। ਮਗਨ ਪਏ ਉਹਾਂ ਸੰਗ ਮਾਤੇ, ਓਤ ਪੋਤ ਲਪਟਾਈ, ਓਤ ਪੋਤ ਲਪਟਾਈ। ਗੁਰੂ ਸਾਹਿਬ ਇਸ ਅਵਸਥਾ ਨੂੰ ਇੰਜ ਦੱਸਦੇ ਹਨ, ਜਿਵੇਂ ਤਾਣੇ ਪੇਟੇ ਦੇ ਧਾਗੇ ਆਪਸ ਵਿੱਚ ਮਿਲ ਜਾਂਦੇ ਹਨ, ਉਵੇਂ ਸੁਰਤ ਪ੍ਰਭੂ ਦੇ ਚਰਨਾਂ ਦੇ ਵਿੱਚ ਲਿਪਟ ਜਾਂਦੀ ਹੈ, ਮਸਤ ਹੋ ਜਾਂਦੀ ਹੈ। ਨਿਰਮਲਜੀਤ ਸਿੰਘ ਐਸਾ ਦੀਵਾ ਜਗਾਉਣਾ ਦੱਸਦੇ ਹਨ ਜੋ ਗੁਰੂ ਸਾਹਿਬ ਦੀ ਸਿੱਖਿਆ ਰਾਹੀਂ ਹੀ ਜਗ ਸਕਦਾ ਹੈ। ਗੁਰਸਾਖੀ ਜੋਤ ਜਗਾਏ ਦੀਵਾ ਬਾਲਿਆ, ਮਨਮੁਖ ਵਿਣ ਨਾਵੈ ਕੂੜਿਆਰ ਫਿਰੈ ਬੇਤਾਲਿਆ। ਪਰ ਮਨ ਦੀ ਮਰਜ਼ੀ ਕਰਨ ਵਾਲੇ ਪ੍ਰਭੂ ਦੇ ਨਾਮ ਤੋਂ ਵਾਂਝੇ ਰਹਿਣ ਕਾਰਨ ਭਟਕਦੇ ਰਹਿੰਦੇ ਹਨ, ਅਸਲ ਸੁੱਖ ਮਾਣ ਹੀ ਨਹੀਂ ਸਕਦੇ। ਭਾਵੇਂ ਜਿਤਨੀ ਮਰਜ਼ੀ ਦੀਵੇ ਬਾਲ ਲੈਣ, ਦੀਵਾਲੀਆਂ ਮਨਾ ਲੈਣ, ਰੋਸ਼ਨੀਆਂ ਕਰ ਲੈਣ, ਭਲਾ ਮਨ ਦਾ ਹਨੇਰਾ ਬਾਹਰਲੇ ਚਾਨਣ ਨਾਲ ਕਿਵੇਂ ਦੂਰ ਹੋਵੇ? ਅੰਮ੍ਰਿਤਸਰ ਤੋਂ ਸ਼ਮਸ਼ੇਰ ਸਿੰਘ ਅਤੇ ਜਗਾਧਰੀ ਤੋਂ ਸੁਰਿੰਦਰ ਕੌਰ ਜੀ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਸ਼ਬਦ ਰਾਹੀਂ ਰੋਸ਼ਨੀ ਕਰਦੇ ਹਨ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਮੇਰੇ ਵਾਸਤੇ ਪ੍ਰਭੂ ਜੀ ਜੋ ਸਭਨਾਂ ਦਾ ਪਾਲਕ ਹੈ, ਉਸ ਦੇ ਨਾਲ ਨਾਮ ਰਾਹੀਂ ਪਾਈ ਗਈ ਸਾਂਝ ਹੀ ਦੀਵਾ ਹੈ। Spiritual connection through Gurbani is my diva. ਖਾਸ ਗੱਲ ਇਹ ਹੈ ਕਿ ਇਸ ਦੀਵੇ ਦੇ ਵਿੱਚ ਤੇਲ ਮੇਰੇ ਦੁੱਖ ਹਨ, ਜੋ ਗੁਰਬਾਣੀ ਦੇ ਚਾਨਣ ਕਾਰਨ ਹੌਲੀ ਹੌਲੀ ਖਤਮ ਹੋਈ ਜਾਂਦਾ ਹੈ ਤੇ ਜਮਾਂ ਨਾਲ ਮੇਰੀ ਵਾਹ ਵੀ ਮੁੱਕ ਜਾਂਦੀ ਹੈ। ਲੈਂਗਲੀ ਤੋਂ ਚੰਮੀਤ ਸਿੰਘ ਕਹਿੰਦੇ ਹਨ ਕਿ ਨਾਮ ਦਾ ਦੀਪ ਜਲਾਉਣਾ ਚਾਹੀਦਾ ਹੈ ਜੋ ਰਹਿੰਦੇ ਸਵਾਸਾਂ ਤੱਕ ਰੋਸ਼ਨੀ ਕਰਦਾ ਹੈ, ਮਾਰਗਦਰਸ਼ਨ ਕਰਦਾ ਹੈ। ਇੱਕ ਹੋਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਸ਼ਬਦ ਸਾਂਝਾ ਕੀਤਾ ਗਿਆ ਹੈ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ, ਉਗਵੈ ਸੂਰ ਨਾ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜਿੱਥੇ ਮਤ ਉਜਲੀ ਹੋਵੇ, ਉੱਥੇ ਅਗਿਆਨਤਾ ਮਿਟਣੀ ਲਾਜ਼ਮੀ ਹੈ।
ਸੱਚ ਦੇ ਪ੍ਰਕਾਸ਼ ਦੇ ਨਾਲ ਝੂਠ ਅਤੇ ਅਗਿਆਨਤਾ ਦਾ ਹਨੇਰਾ ਮਿਟਣਾ ਹੀ ਮਿਟਣਾ ਹੈ। ਫੇਰ ਕਰਨਾ ਕੀ ਹੈ? ਸਿਰਫ ਗੁਰਬਾਣੀ ਪੜ੍ਹੀਏ, ਸਮਝੀਏ, ਵਿਚਾਰੀਏ, ਉਸ ਅਨੁਸਾਰ ਆਪਣਾ ਜੀਵਨ ਜੀਏ। ਦੀਪਕ ਜਲ ਜਾਏਗਾ, ਰੋਸ਼ਨੀ ਹੋ ਜਾਏਗੀ। ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਆਪ ਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.